ਇੱਕ ਰੁੱਖ ਸੌ ਸੁੱਖ, ਇਹ ਕਹਾਵਤ ਐਵੇਂ ਨਹੀਂ ਬਣੀ। ਗੱਲ ਕਰੀਏ, ਵਰਲਡ ਇਨਵਾਇਰਮੈਂਟ ਡੇ ਅੱਜ ਮਨਾਇਆ ਜਾ ਰਿਹਾ ਹੈ, ਜਿੱਥੇ ਸ਼੍ਰੀ ਸੱਚਖੰਡ ਹਰਿਮੰਦਰ ਸਾਹਿਬ ਦੇ ਨਜ਼ਦੀਕ ਇੱਕ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ, ਜਿਹਦੇ ਵਿੱਚ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਆਪਣੀ ਧਰਤੀ ਨੂੰ ਜੇਕਰ ਬਚਾਉਣਾ ਹੈ ਤਾਂ ਸਾਨੂੰ ਬੂਟਿਆਂ ਦਾ ਜਿਹੜਾ ਖਿਆਲ ਰੱਖਣਾ ਪਏਗਾ, ਕਿਉਂਕਿ ਬੂਟੇ ਅਤੇ ਪਾਣੀ ਜਿਹੜਾ ਧਰਤੀ ਦਾ ਮੁੱਖ ਸਰੋਤ ਨੇ, ਜਿਹਦੇ ਨਾਲ ਜੀਵਨ ਚੱਲਦਾ ਹੈ। ਜੇਕਰ ਗੱਲ ਕਰੀਏ ਤਾਂ ਇਸ ਫਲੈਗ ਮਾਰਚ ਦੇ ਵਿੱਚ ਆਪਣੀ ਆਉਣ ਵਾਲੀ ਧਰਤੀ ਅਤੇ ਉਹਦੇ ਉੱਤੇ ਜਿਹੜਾ ਪਾਣੀ ਹੈ, ਇਸ ਦੇ ਨਾਲ ਵਾਤਾਵਰਨ ਨੂੰ ਸੁਰੱਖਿਅਤ ਰੱਖਣ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ, ਕਿਉਂਕਿ ਜਿਹੜੀ ਗਰਮੀ ਲਗਾਤਾਰ ਦਿਨੋਂ ਦਿਨ ਵੱਧਦੀ ਜਾ ਰਹੀ ਹੈ, ਉਹਦਾ ਵਧਣ ਦਾ ਕਾਰਨ ਵੀ ਇਹੀ ਹੈ ਕਿ ਬੂਟੇ ਜਿਹੜੇ ਲਗਾਤਾਰ ਜਿਨ੍ਹਾਂ ਦੀ ਕਟਾਈ ਹੋ ਰਹੀ ਹੈ। ਜਿਸ ਤਰੀਕੇ ਨਾਲ ਧਰਤੀ ਦੇ ਉੱਤੋਂ ਬੂਟੇ ਕੱਟੇ ਜਾ ਰਹੇ ਨੇ, ਉਸੇ ਤਰੀਕੇ ਨਾਲ ਜਿਹੜਾ ਤਾਪਮਾਨ ਵਧਦਾ ਦਿਖਾਈ ਦੇ ਰਿਹਾ। ਵਾਤਾਵਰਨ ਦੀ ਜੇਕਰ ਗੱਲ ਕਰੀਏ, ਜਿਸ ਤਰੀਕੇ ਨਾਲ ਬੂਟਿਆਂ ਦੀ ਕਟਾਈ ਹੋ ਰਹੀ ਹੈ, ਪੇੜ ਵੱਢੇ ਜਾ ਰਹੇ ਨੇ, ਉਸ ਤਰੀਕੇ ਨਾਲ ਹੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਕਿ ਗਰਮੀ ਦਾ ਕਹਿਰ ਹੋਰ ਵਧੇਗਾ। ਜੇਕਰ ਗੱਲ ਕਰੀਏ ਦਿੱਲੀ ਦੀ, ਦਿੱਲੀ ਦੇ ਵਿੱਚ ਆਕਸੀਜਨ ਦੇ ਜਿਹੜੇ ਸ਼ੋਪਾਂ ਬਣ ਚੁੱਕੀਆਂ ਨੇ, ਜਿੱਥੇ ਜਾ ਕੇ ਇੱਕ ਘੰਟਿਆਂ ਦੇ ਹਿਸਾਬ ਦੇ ਨਾਲ ਲੋਕਾਂ ਨੂੰ ਆਕਸੀਜਨ ਲੈਣਾ ਪੈ ਰਿਹਾ ਹੈ। ਇਹੋ ਜਿਹੇ ਹਾਲਾਤ ਜੇਕਰ ਪੰਜਾਬ ਦੇ ਨਾ ਹੋਣ ਤਾਂ ਇਸ ਲਈ ਸਾਨੂੰ ਵਾਤਾਵਰਨ ਦਾ ਜਿਹੜਾ ਖਿਆਲ ਰੱਖਣਾ ਪਏਗਾ। ਇਸ ਦੇ ਲਈ ਵਾਤਾਵਰਨ ਨੂੰ ਬਚਾਉਣ ਲਈ ਪਾਣੀ ਅਤੇ ਰੁੱਖ ਜੋ ਕਿ ਮੁੱਖ ਸਰੋਤ ਨੇ, ਇਹਨਾਂ ਨੂੰ ਸਾਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕਰਨੀ ਪਏਗੀ। ਤਾਂ ਇਸੇ ਨੂੰ ਲੈ ਕੇ ਲੋਕਾਂ ਨੂੰ ਜਿਹੜਾ ਇਹ ਜਾਗਰੂਕ ਕੀਤਾ ਜਾ ਰਿਹਾ। ਤਾਂ ਜਿਨ੍ਹਾਂ ਵੱਲੋਂ ਇਹ ਫਲੈਗ ਮਾਰਚ ਕੱਢਿਆ ਜਾ ਰਿਹਾ, ਉਹਨਾਂ ਨਾਲ ਗੱਲਬਾਤ ਕਰਨ ਦੀ ਵੀ ਆਖਰ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰੀਕੇ ਨਾਲ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਔਰ ਕਿਹੜੇ-ਕਿਹੜੇ ਉਪਰਾਲੇ ਕੀਤੇ ਜਾ ਰਹੇ ਨੇ, ਕਿਉਂਕਿ ਜੇਕਰ ਰੁੱਖ ਹੀ ਨਹੀਂ ਹੋਣਗੇ ਤਾਂ ਆਉਣ ਵਾਲੀ ਪੀੜ੍ਹੀ ਕਿਸ ਤਰੀਕੇ ਨਾਲ ਗੁਜ਼ਾਰਾ ਕਰੇਗੀ? ਕਿਉਂਕਿ ਇੱਕ ਰੁੱਖ ਦੇ ਨਾਲ ਜਿਹੜੀ ਕਾਫੀ ਗਰਮੀ ਤੋਂ ਬਚਾਅ ਹੁੰਦਾ ਹੈ ਅਤੇ ਗੱਲ ਕਰੀਏ ਤਾਂ ਇਸੇ ਦੇ ਨਾਲ ਜਿਹੜੀ ਬਾਰਿਸ਼ ਦੀ ਵੀ ਸੰਭਾਵਨਾ ਵੱਧਦੀ ਹੈ। ਪਰ ਜਿਸ ਤਰੀਕੇ ਨਾਲ ਧਰਤੀ ਦੇ ਉੱਤੋਂ ਲਗਾਤਾਰ ਪੇੜ ਕੱਟੇ ਜਾ ਰਹੇ ਨੇ, ਤਾਂ ਉਸੇ ਤਰੀਕੇ ਨਾਲ ਜਿਹੜੇ ਵਾਤਾਵਰਨ ਖਤਮ ਹੁੰਦਾ ਜਾ ਰਿਹਾ ਹੈ। ਤੇ ਗੱਲਬਾਤ ਕਰਾਂਗੇ ਜਿਨ੍ਹਾਂ ਵੱਲੋਂ ਇਹ ਵਾਤਾਵਰਨ ਦੀ ਜੇਕਰ ਗੱਲ ਕੀਤੀ ਜਾਵੇ, ਬਚਾਉਣ ਲਈ ਕੀ ਕੀ ਉਪਰਾਲੇ ਕੀਤੇ ਜਾ ਰਹੇ ਨੇ। ਸਾਡੇ ਨਾਲ ਮੈਂਬਰ ਮੌਜੂਦ ਨੇ। ਭਾਜੀ, ਅੱਜ ਜਿਹੜੇ ਖਾਸ ਉਪਰਾਲੇ ਕੀਤੇ ਜਾ ਰਹੇ ਨੇ, ਫਲੈਗ ਮਾਰਚ ਕੱਢਿਆ ਜਾ ਰਿਹਾ ਵਾਤਾਵਰਨ ਨੂੰ ਬਚਾਉਣ ਲਈ, ਕੀ ਕਹਿਣਾ ਚਾਹੋਗੇ? ਵਾਤਾਵਰਨ ਕਿਸ ਤਰ੍ਹਾਂ ਬਚਾਇਆ ਜਾ ਸਕਦਾ?
Professor Mukesh Agarwal, retired principal, Government Rajindra College, Bathinda. ਮੈਂ ਮੈਥਮੈਟਿਕਸ ਦਾ ਪ੍ਰੋਫੈਸਰ ਰਿਹਾ 37 ਸਾਲ ਮੈਂ ਪੜ੍ਹਾਇਆ ਇੱਥੇ ਸਰੂਪ ਰਾਣੀ ਗਵਰਨਮੈਂਟ ਕਾਲਜ, ਜਿਹੜਾ ਲੜਕੀਆਂ ਦਾ ਸੀ, ਉੱਥੇ ਮੈਂ ਪ੍ਰੋਫੈਸਰ ਸੀਗਾ। ਪਰ ਇਹ ਪੜ੍ਹਾਈ ਲਿਖਾਈ ਮੇਰੀ ਸੀਗੀ, ਉਹਦੇ ਕਰਕੇ ਮੈਂ ਨੌਕਰੀ ਕੀਤੀ। ਮੈਂ ਫਰਜ਼ ਅਦਾ ਕਰਨਾ ਹੀ ਪਰਿਵਾਰ ਦਾ। ਇਹਦਾ ਮਤਲਬ ਮੈਂ ਕੋਈ ਕੰਮ ਨਹੀਂ ਕੀਤਾ, ਉਹ ਤੇ ਮੇਰੀ ਮਜਬੂਰੀ ਸੀ। ਕੰਮ ਕੀ ਹੈ? ਜਿਹੜੇ ਵਾਹਿਗੁਰੂ ਨੇ ਸਾਨੂੰ ਦਿੱਤਾ ਹੈ ਕਿ ਦੂਜਿਆਂ ਦਾ ਭਲਾ ਭਲਾ ਕਰੋ, ਸਰਬੱਤ ਦਾ ਭਲਾ, ਦੂਜਿਆਂ ਦਾ ਕਲਿਆਣ ਕਰਨ ਵਾਸਤੇ ਆਪਣੀ ਜ਼ਿੰਦਗੀ ਨੂੰ ਸਮਰਪਿਤ ਕਰੋ। ਉਹਦੇ ਵਿੱਚ ਅੰਤਰਗਤ ਕੀ ਹੈ? ਸਭ ਤੋਂ ਪਹਿਲਾਂ ਸਭ ਤੋਂ ਵਧੀਆ ਕੰਮ ਹੈਗਾ ਲੋਕਾਂ ਦੀ ਜ਼ਿੰਦਗੀ ਬਚਾਓ। ਇਹ ਲੋਕ ਸਾਰੇ ਸਾਡੇ ਨੇ। ਇਹ ਜਿਨ੍ਹਾਂ ਨੇ ਦੇਸ਼ ਨੂੰ ਸੰਭਾਲਣਾ ਹੈ, ਜਿਨ੍ਹਾਂ ਨੇ ਇਹ ਦੇਸ਼ ਨੂੰ ਅੱਗੇ ਲੈ ਕੇ ਜਾਣਾ, ਪ੍ਰਗਤੀ ਲੈ ਕੇ ਆਣਾ, ਇਹਨਾਂ ਦੀ ਜ਼ਿੰਦਗੀ ਬਚੂਗੀ ਤਾਂ ਕੰਮ ਹੋਊਗਾ। ਅਸੀਂ ਸੋਚਦੇ ਪਏ ਹਾਂ ਕਿ ਵੀ ਇਹ ਉਪਰਾਲੇ ਦੇ ਅੰਤਰਗਤ ਅਸੀਂ ਕਿਹੜੇ ਕਿਹੜੇ ਕੰਮ ਕਰ ਸਕਦੇ ਹਾਂ। ਉਹਦੇ ਵਿਚਾਰ ਅਧੀਨ ਹੈਗਾ ਕਿ ਵੀ ਵਾਤਾਵਰਨ ਦੇ ਵਿੱਚ ਕਈ ਗੱਲਾਂ ਆਉਂਦੀਆਂ। ਇੱਕ ਹੈਗਾ ਸਾਡੀ ਹਵਾ ਜਿਹੜੀ ਹੈ ਸ਼ੁੱਧ ਹੋਣੀ ਚਾਹੀਦੀ ਹੈ, ਇਹਦੇ ਤੇ ਜਿਹੜੀ ਪ੍ਰਦੂਸ਼ਣ ਫੈਲਿਆ ਹੈ ਉਹ ਮੁਕਤ ਹੋਣੀ ਚਾਹੀਦੀ ਪ੍ਰਦੂਸ਼ਣ ਤੋਂ। ਦੂਜਾ ਸਾਡਾ ਪਾਣੀ ਹੈ, ਪਾਣੀ ਨਾ ਘਟਣਾ ਵੀ ਨਹੀਂ ਚਾਹੀਦਾ, ਨਾਲੇ ਪ੍ਰਦੂਸ਼ਿਤ ਵੀ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹਦੇ ਬਗੈਰ ਆਪਾਂ ਰਹਿ ਨਹੀਂ ਸਕਦੇ।
ਇੱਕ ਮਿੰਟ ਵਾਸਤੇ ਸਾਹ ਨਹੀਂ ਰੋਕ ਸਕਦੇ। ਇਹ ਥੋੜੇ 15-20 ਮਿੰਟਾਂ ਵਾਸਤੇ ਤੇ ਬਾਅਦ ਚ ਪਾਣੀ ਤੁਹਾਨੂੰ ਚਾਹੀਦਾ ਤਾਂ ਤੁਸੀਂ ਪਾਣੀ ਨਾ ਮਿਲਿਆ ਤਾਂ ਤੁਸੀਂ ਤਰਫਾ ਹੈ, ਤੁਸੀਂ ਭੱਜਣਾ ਹੈ। ਇੱਥੋਂ ਸਭ ਕੁਝ ਛੱਡ ਕੇ ਭੱਜੋਗੇ, ਆਪਣੀ ਬਿਲਡਿੰਗਾਂ ਛੱਡ ਕੇ, ਕਾਰਾਂ ਭੱਜ ਕੇ ਛੱਡ ਜਾਓਗੇ। ਤੁਸੀਂ ਕਹੋਗੇ ਮੈਨੂੰ ਪਾਣੀ ਦੇ, ਕਿਉਂਕਿ ਤੁਹਾਡੀ ਜ਼ਿੰਦਗੀ ਖਤਰੇ 'ਚ ਹੈ। ਉਦੋਂ ਕੁਝ ਨਹੀਂ ਨਜ਼ਰ ਆਉਂਦਾ, ਸੋ ਸਾਰਾ ਕੁਝ ਧਰਿਆ ਰਹਿ ਜਾਂਦਾ। ਇਸ ਕਰਕੇ ਪਾਣੀ ਜਿਹੜਾ ਸ਼ੁੱਧ ਪਾਣੀ, ਸ਼ੁੱਧ ਹਵਾ। ਔਰ ਤੀਜੀ ਗੱਲ ਜਿਹੜੀ ਹੈ, ਉਹ ਸਾਰੀਆਂ ਚੀਜ਼ਾਂ ਨੂੰ ਸ਼ੁੱਧ ਕਰਨ ਵਾਸਤੇ ਜਿਹੜੀ ਹੈ ਉਹ ਕਚਰਾ ਪ੍ਰਬੰਧਨ ਵੀ ਹੈ। ਜੇ ਕਚਰਾ ਪ੍ਰਬੰਧਨ ਨਾ ਕੀਤਾ ਤਾਂ ਸਾਰਾ ਕੰਮ ਉੱਥੇ ਦਾ ਧਰਿਆ ਰਹਿਣਾ। ਸੋ ਅਸੀਂ ਤਿੰਨਾਂ ਦੇ ਉੱਤੇ ਵਿਚਾਰ ਕਰਦੇ ਹੋਏ ਪਹਿਲੀ ਗੱਲ ਤੇ ਮੈਂ ਕਹੂੰਗਾ ਕਿ ਹਵਾ ਨੂੰ ਸ਼ੁੱਧ ਕਰਨਾ ਹੈ ਤੇ ਸਭ ਤੋਂ ਪਹਿਲਾਂ ਜਿਹੜੀ ਹੈ ਆਪਾਂ ਪੱਤਿਆਂ ਨੂੰ ਅੱਗ ਨਹੀਂ ਲਾਣੀ। ਪੱਤੇ ਡਿੱਗਦੇ ਨੇ, ਕੁਦਰਤ ਹੈ, ਕੁਦਰਤ ਬਹੁਤ ਮਹਾਨ ਹੈ। ਕੁਦਰਤ ਇਹਨੂੰ ਸਮਝਣਾ ਪਏਗਾ, ਸਾਡਾ ਜੀਵਨ ਪ੍ਰਕਿਰਤੀ ਦੇ ਅਨੁਕੂਲ ਹੋਣਾ ਚਾਹੀਦਾ ਹੈ। ਅਸੀਂ ਜਦੋਂ ਦੇ ਪ੍ਰਤੀਕੂਲ ਬਣੇ ਆ, ਇਹਦੇ ਤੋਂ ਉਲਟ ਚੱਲਦੇ ਪਏ ਆ, ਸਾਡੀਆਂ ਪਰੇਸ਼ਾਨੀਆਂ ਜਿਹੜੀ ਵਧੀਆਂ। ਸੋ ਆਪਣਾ ਜੀਵਨ ਪ੍ਰਕਿਰਤੀ ਦੇ ਅਨੁਕੂਲ ਬਣਾਈਏ।
ਪਰ ਜੇਕਰ ਗੱਲ ਕਰੀਏ ਹਵਾ ਦੀ, ਹਵਾ ਦੁਸ਼ਟ ਹੋਣ ਦੇ ਕਾਰਨ ਹੋਰ ਵੀ ਨੇ। ਜੇਕਰ ਗੱਲ ਕਰੀਏ ਫੈਕਟਰੀਆਂ ਦੇ ਵਿੱਚ ਧੂੰਆਂ ਨਿਕਲਦਾ ਹੈ, ਆਪਣੀ ਕਾਰਾਂ ਦੀ ਆਵਾਜਾਈ, ਪੈਟਰੋਲ ਗੱਡੀਆਂ ਦੀ, ਡੀਜ਼ਲ ਦੀ ਗੱਲ ਕਰੀਏ, ਇਹਨਾਂ ਦਾ ਜਿਹੜਾ ਧੂੰਆਂ ਉਹ ਵੀ ਵਾਤਾਵਰਨ ਨੂੰ ਖਰਾਬ ਕਰਦਾ ਹੈ। ਤੇ ਕਈ ਥਾਵਾਂ ਤੇ ਜਿਸ ਤਰ੍ਹਾਂ ਅੱਗ ਵੀ ਲਗਾਈ ਜਾਂਦੀ ਹੈ ਕਟਾਈ ਤੋਂ ਬਾਅਦ, ਉਹ ਵੀ ਵਾਤਾਵਰਨ ਨੂੰ ਜਿਹੜਾ ਨੁਕਸਾਨ ਕਿਤੇ ਨਾ ਕਿਤੇ ਪਹੁੰਚਾਉਂਦੇ ਨੇ। ਪਰ ਇਹਨਾਂ ਚੀਜ਼ਾਂ ਨੂੰ ਕਿਸ ਤਰ੍ਹਾਂ ਰੋਕਿਆ ਜਾ ਸਕਦਾ ਹੈ ਕਿ ਵਾਤਾਵਰਨ ਜਿਹੜਾ ਇਹਦੇ ਨਾਲ ਆਉਣ ਵਾਲਾ ਟਾਈਮ ਵਧੀਆ ਹੋਵੇ?
ਇਹਨਾਂ ਚੀਜ਼ਾਂ ਨੂੰ ਸਾਰਿਆਂ ਨੂੰ ਰੋਕਿਆ ਜਾ ਸਕਦਾ ਹੈ। ਜਿਹੜਾ ਮਾਨਵ ਹੈ ਨਾ, ਉਹ ਇੰਨਾ ਸ਼੍ਰੇਸ਼ਟ ਜੀਵ ਹੈ ਜਿਹੜਾ ਕਿ ਤੁਹਾਨੂੰ ਮੰਗਲ ਗ੍ਰਹਿ ਤੇ ਪਹੁੰਚਾ ਸਕਦਾ ਹੈ। ਉਹ ਇਹ ਚੀਜ਼ਾਂ ਦਾ ਹੱਲ ਤਾਂ ਉਸੇ ਵੇਲੇ ਕੱਢ ਦੇਗਾ ਜੇਕਰ ਅਸੀਂ ਉਹਦੇ ਧਿਆਨ 'ਚ ਲਿਆ ਦਈਏ ਕਿ ਤੇਰਾ ਜੀਵਨ ਜਿਹੜਾ ਪ੍ਰਕਿਰਤੀ ਦੇ ਅਨੁਕੂਲ ਹੋਣਾ ਚਾਹੀਦਾ ਹੈ। ਦੇਖੋ, ਮੈਂ ਪਹਿਲੀ ਗੱਲ ਕਹੀ, ਜਿਵੇਂ ਪੱਤੇ ਆ, ਪੱਤੇ ਨੇ ਤੁਹਾਡੇ ਕੋਲ ਅਲਟਰਨੇਟਿਵ ਹੈਗਾ, ਵਿਕਲਪ ਹੈਗਾ, ਸਾਧਨ ਹੈਗਾ। ਤੁਸੀਂ ਪੱਤੇ ਕਦੀ ਵੀ ਨਹੀਂ ਜਲਾਓਗੇ। ਕੀ ਕਰੋਗੇ? ਪੱਤਿਆਂ ਨੂੰ ਪਿੱਟ ਬਣਾ ਕੇ ਉਹਦੇ ਵਿੱਚ ਪਾ ਕੇ, ਗੋਬਰ ਦੀ ਖਾਦ ਪਾ ਕੇ ਉਹਦੀ ਖਾਦ ਬਣਾਓਗੇ ਔਰ ਖਾਦ ਉਸੇ ਵੇਲੇ ਤੁਸੀਂ ਆਪਣੇ ਬੂਟਿਆਂ ਦੇ ਵਿੱਚ ਇਸਤੇਮਾਲ ਕਰੋਗੇ। ਬੂਟੇ ਵੀ ਤੁਹਾਡੇ ਆਰਗੈਨਿਕ ਦੇ ਤਹਿ ਦੇ ਉੱਤੇ ਉਹ ਤਿਆਰ ਹੋਣਗੇ। ਉਹਦੇ ਵਿੱਚ ਜਿਹੜੀ ਫੁੱਲਾਂ ਦੀ ਸੁਗੰਧ ਹੋਏਗੀ, ਉਹਦੇ ਵਿੱਚ ਜਿਹੜੀ ਵਾਤਾਵਰਨ 'ਚ ਉਹਦੀ ਹਵਾ ਫੈਲੇਗੀ, ਉਹ ਬਹੁਤ ਹੀ ਵਾਤਾਵਰਨ ਨੂੰ ਵਧੀਆ ਬਣਾਉਣ ਦੇ ਵਿੱਚ ਜਿਹੜੀ ਹੈ ਨਾ ਸਹਾਇਤਾ ਕਰਦੀ ਹੈ। ਤੁਸੀਂ ਕਹਿੰਦੇ ਪਏ ਹੋ ਕਾਰਾਂ ਦੀ, ਇਹ ਕਾਰਾਂ ਜਿਹੜੀਆਂ ਹੈ, ਪੈਟਰੋਲ ਦੀਆਂ, ਡੀਜ਼ਲ ਦੀਆਂ ਕਾਰਾਂ ਜਿਹੜੀਆਂ ਹੈ, ਇਹਨੂੰ ਬਦਲ ਕੇ ਆਪਾਂ ਇੱਕ ਜਿਹੜੀਆਂ ਇਲੈਕਟ੍ਰਿਕ ਕਾਰਾਂ ਬਣਾਈਏ, ਹਾਈਡਰੋਜਨ ਦੇ ਨਾਲ ਜੁੜੀਆਂ ਹੋਈਆਂ ਕਾਰਾਂ ਬਣਾਈਏ। ਅਸੀਂ ਇਸ ਪ੍ਰਕਾਰ ਦੇ ਫਿਊਲ ਦਾ ਇਸਤੇਮਾਲ ਕਰੀਏ ਜਿਹੜਾ ਕਿ ਬਾਇਓ ਫਿਊਲ ਹੋਵੇ, ਜਿਹੜਾ ਕਿ ਦੂਜਾ ਫਿਊਲ ਯੂਜ਼ ਜਦੋਂ ਤੋਂ ਕਰਦੇ ਪਏ ਆ, ਉਦੋਂ ਦੀਆਂ ਸਾਡੀਆਂ ਪਰੇਸ਼ਾਨੀਆਂ ਸ਼ੁਰੂ ਹੋਈਆਂ। ਸੋ ਬਾਇਓ ਫਿਊਲ ਦਾ ਇਸਤੇਮਾਲ ਕਰਨਾ ਸ਼ੁਰੂ ਕਰੀਏ। ਆਪਾਂ ਗੈਸ ਜਿਹੜੀ ਹੈ ਘਰ ਵਿੱਚ ਰੱਖੀ ਹੈ, ਉਹ ਵੀ ਸਾਡਾ ਜਿਹੜਾ ਆਪਾਂ ਹਵਾ ਜਿਹੜੀ ਅਸ਼ੁੱਧ ਕਰਨ ਦਾ ਕਾਰਨ ਬਣਦੀ ਪਈ ਹੈ। ਅਸੀਂ ਕਿਹੜੀ ਗੈਸ ਯੂਜ਼ ਕਰੀਏ? ਗੈਸ ਪਲਾਂਟ ਦੀ ਜਿਹੜੀ ਹੈ ਗੈਸ ਜਿਹੜੀ ਹੈ ਉਹ ਯੂਜ਼ ਕਰੀਏ। ਅਸੀਂ ਗੈਸ ਦੇ ਵਿੱਚ ਜਿਹੜੀ ਹੈ ਗੋਬਰ ਯੂਜ਼ ਕਰੇਗਾ ਆਪਾਂ, ਜਿਹੜੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਸੁੱਟਦੇ ਆ, ਉਹ ਸਮੈਲ ਪੈਦਾ ਕਰਦੀਆਂ। ਉਹ ਨਾ ਸਮੈਲ ਪੈਦਾ ਕਰਕੇ ਇੱਕ ਉਹ ਤੋਂ ਮੁਕਤੀ ਮਿਲੇਗੀ, ਦੂਜੀ ਤੁਹਾਨੂੰ ਵਾਤਾਵਰਣ ਸ਼ੁੱਧ ਕਰਨ ਵਿੱਚ ਮੁਕਤੀ ਮਿਲੇਗੀ। ਆਪਾਂ ਹਰ ਚੀਜ਼ ਸਾਡੇ ਕੋਲ ਹੈਗੀ ਹੈ, ਸਾਨੂੰ ਵਿਕਲਪ ਨਹੀਂ ਦਿੱਤੇ ਜਾ ਰਹੇ, ਸਾਨੂੰ ਇਸ ਤਰ੍ਹਾਂ ਦਾ ਕੋਈ ਸਾਧਨ ਨਹੀਂ ਦਿੱਤਾ ਜਾ ਰਿਹਾ, ਤੰਤਰ ਨਹੀਂ ਦਿੱਤਾ ਜਾ ਰਿਹਾ ਜਿਹਦੇ ਵਿੱਚ ਅਸੀਂ ਇਹ ਸਾਰਾ ਵਾਤਾਵਰਨ ਨੂੰ ਸੈੱਟ ਕਰਕੇ ਆਪਣੇ ਜੀਵਨ ਨੂੰ ਸੁਖਦ ਕਰਾਈਏ। ਸੋ ਇਸ ਜੀਵਨ ਦੇ ਵਿੱਚ ਹਵਾ ਸ਼ੁੱਧ ਕਰਨੀ ਜ਼ਰੂਰੀ ਹੈ, ਪਾਣੀ ਸ਼ੁੱਧ ਕਰਨਾ ਜ਼ਰੂਰੀ ਹੈ। ਪਾਣੀ ਦੇ ਵਿੱਚ ਜਿਹੜੀ ਹੈ ਅਸ਼ੁੱਧਤਾ, ਇਹ ਸਾਰੀ ਖਾਸ ਤੌਰ ਤੇ ਹੈ ਇਹ ਜਿਹੜੀ ਅਸੀਂ ਪਲਾਸਟਿਕ ਸੁੱਟਦੇ ਹਾਂ, ਸਿੰਗਲ ਯੂਜ਼ ਪਲਾਸਟਿਕ। ਆਪਾਂ ਕੋਈ ਚੀਜ਼ ਲੈਂਦੇ ਹਾਂ, ਖਾਂਦੇ ਹਾਂ, ਸੁੱਟ ਦਿੰਦੇ ਹਾਂ। ਅਸੀਂ ਉਦੋਂ ਸੋਚਦੇ ਨਹੀਂ, ਆਹ ਚੀਜ਼ ਜਿਹੜੀ ਤੂੰ ਸੁੱਟੀ ਆ, ਇਹ 12-14 ਸਾਲ ਗਲਦੀ ਨਹੀਂ। ਇਹ ਜ਼ਮੀਨ ਦੇ ਵਿੱਚ ਜਾ ਕੇ 12-14 ਸਾਲ ਤੇਰੇ ਜ਼ਮੀਨ ਨੂੰ ਜ਼ਹਿਰੀਲਾ ਕਰਦੀ ਰਹੂਗੀ। ਇਹ ਜ਼ਹਿਰੀਲਾ ਪਦਾਰਥ ਹੈ। ਅਸੀਂ ਉਹਨੂੰ ਸੋਚ ਕੇ ਨਾ ਸੁੱਟ ਕੇ ਆਪਾਂ ਉਹਨੂੰ ਜ਼ਹਿਰੀਲੇ ਪਦਾਰਥ ਨੂੰ ਉੱਥੇ ਹਵਾ ਨਾਲ ਉੱਡਦੀ ਹੈ ਮਿੱਟੀ ਤੇ ਉਹਦੇ ਉੱਤੇ ਪੈ ਜਾਂਦੀ ਹੈ, ਜ਼ਮੀਨ 'ਚ ਸਮਾ ਜਾਂਦੀ ਹੈ, ਉਹ ਚੱਲਦਾ ਰਹਿੰਦਾ, ਉਹ ਗਲਦਾ ਵੀ ਨਹੀਂ।
ਪਰ ਸਰ, ਜੇਕਰ ਗੱਲ ਕਰੀਏ ਵਾਤਾਵਰਨ ਨੂੰ ਨੁਕਸਾਨ ਤਾਂ ਇਹ ਕਈ ਚੀਜ਼ਾਂ ਨਾਲ ਹੈ। ਮੈਂ ਜਿਵੇਂ ਗੱਲ ਕੀਤੀ ਫੈਕਟਰੀਆਂ ਦੇ ਧੂਏ ਨਾਲ ਸੀ, ਗੱਡੀਆਂ ਨਾਲ ਸੀ, ਹੋਰ ਵੀ ਕਈ ਕਾਰਨ ਨੇ। ਹੁਣ ਜੇਕਰ ਗੱਲ ਕਰੀਏ ਪੇੜਾਂ ਦੀ ਕਟਾਈ ਜਿਸ ਤਰੀਕੇ ਨਾਲ ਹੋ ਰਹੀ ਹੈ, ਕਿਉਂਕਿ ਪੇੜਾਂ ਦੀ ਕਟਾਈ ਵੀ ਸਾਡੀ ਇੱਕ ਨੀਡ ਬਣ ਚੁੱਕੀ ਹੈ, ਜਿੰਨਾ ਫਰਨੀਚਰ ਤਿਆਰ ਹੋ ਰਿਹਾ, ਘਰ ਦੀਆਂ ਹੋਰ ਵੁੱਡਨ ਜਿਹੜੀਆਂ ਚੀਜ਼ਾਂ ਨੇ ਤਿਆਰ ਹੋ ਰਹੀਆਂ ਨੇ, ਇਹਨਾਂ ਦੀ ਵੱਡੇ ਪੱਧਰ ਤੇ ਕਟਾਈ ਜਿਹੜੀ ਕੀਤੀ ਜਾ ਰਹੀ ਹੈ, ਤਾਂ ਉਹਦੇ ਨਾਲ ਹੀ ਹਰ ਸਾਲ ਜਿਹੜੀ ਗਰਮੀ ਆਪਣਾ ਰਿਕਾਰਡ ਤੋੜਦੀ ਪਈ ਹੈ। ਤਾਂ ਅੱਜ ਜਿਸ ਤਰ੍ਹਾਂ ਕਿ ਵਾਤਾਵਰਨ ਨੂੰ ਬਚਾਉਣ ਲਈ ਉਪਰਾਲਾ ਕੀਤਾ ਜਾ ਰਿਹਾ ਹੈ ਵਾਤਾਵਰਨ ਡੇ ਤੇ, ਤੇ ਇਹ ਅੱਜ ਹੀ ਕੀਤਾ ਜਾ ਰਿਹਾ ਹੈ ਕਿ ਇਸ ਤੋਂ ਇਲਾਵਾ ਵੀ ਕੀਤੇ ਜਾਂਦੇ ਨੇ?
ਇਹ ਵਾਤਾਵਰਨ ਨੂੰ ਬਚਾਉਣ ਵਾਸਤੇ ਇੱਕ ਦਿਨ ਦਾ ਕੰਮ ਨਹੀਂ ਹੈ, ਨਾ ਹੀ ਇੱਕ ਬੰਦੇ ਦਾ ਕੰਮ ਹੈ। ਸਾਰੇ ਸਮਾਜ ਨੂੰ ਲੱਗਣਾ ਪਏਗਾ ਔਰ ਸਾਰਾ ਸਮਾਂ 24/7, ਕਿਸੇ ਵੇਲੇ ਵੀ ਕਿਤੇ ਵੀ ਜਾ ਕੇ ਇਹ ਪੌਦੇ ਲਗਾਣੇ ਪੈਣ। ਸਾਡਾ ਤੇ ਹੈਗਾ ਹੀ ਨਾਰਾ ਹੀ ਹੈ, ਟੋਏ ਤੁਹਾਡੇ ਬੂਟੇ ਸਾਡੇ। ਇੱਕ ਫੋਨ ਤੇ ਸਾਨੂੰ ਕਹਿ ਦਿਓ ਕਿ ਸਾਡੇ ਇੱਥੇ ਜਗ੍ਹਾ ਖਾਲੀ ਪਈ ਹੈ, ਟੋਏ ਤੁਹਾਡੇ ਘਟਾ ਦਿੱਤੇ ਆ, 50 ਟੋਏ ਘਟਾਏ ਆ, 50 ਬੂਟੇ ਲਾ ਦਿਓ, 100 ਟੋਏ ਘਟਾਏ ਆ, 100 ਬੂਟੇ ਲਾ ਦਿਓ। ਅਸੀਂ ਉਸੇ ਵੇਲੇ ਉੱਥੇ ਬੂਟੇ ਲਾਉਣ ਜਾਈਦਾ ਹੈ। ਇਹ ਕੰਮ ਜਿਹੜਾ ਹੈ ਫੋਰ ਐਵਰ ਹੈ, 24 ਘੰਟੇ ਕੰਮ ਹੈ। ਇਸ ਕਰਕੇ ਜਿੱਥੇ ਜਿੱਥੇ ਵੀ ਜਗ੍ਹਾ ਖਾਲੀ ਹੋਵੇ, ਅਸੀਂ ਸਿਰਫ ਰਿਕੁਐਸਟ ਇੱਕੋ ਕਰੀਦੀ ਹੈ ਸਮਾਜ ਨੂੰ, ਸਕੂਲਾਂ 'ਚ ਜਾਈਦਾ, ਕਾਲਜ 'ਚ ਜਾਈਦਾ, ਯੂਨੀਵਰਸਿਟੀ 'ਚ ਜਾਈਦਾ, ਬੱਚਿਆਂ ਨੂੰ ਅਵੇਅਰਨੈਸ ਪ੍ਰੋਗਰਾਮ ਦੇ ਅੰਤਰਗਤ ਸੈਮੀਨਾਰ ਕਰਨ ਵਾਸਤੇ, ਬੱਚਿਆਂ ਨੂੰ, ਟੀਚਰਸ ਨੂੰ ਸਮਝਾਉਣ ਵਾਸਤੇ ਕਿ ਬਈ ਸਾਨੂੰ ਨਾ ਇਹ ਫੋਨ ਨੰਬਰ ਨੋਟ ਕਰ ਲਓ, ਸਾਨੂੰ ਆਵਾਜ਼ ਦੇ ਦੇਣਾ, ਮੇਰੇ ਘਰ ਦੇ ਲਾਗੇ ਜਿਹੀ ਜਗ੍ਹਾ ਪਈ ਆ, ਉੱਥੇ ਬੂਟੇ ਲਾ ਜਾਓ, ਤੁਹਾਡਾ ਕੋਈ ਕੰਮ ਨਹੀਂ, ਫਿਰ ਬਾਕੀ ਸਾਡਾ ਕੰਮ ਸਾਡਾ ਹੀ ਹੈ, ਅਸੀਂ ਲਾ ਜਾਂਗੇ। ਉਹ ਬੂਟੇ ਲਾਉਣ ਦਾ ਮਤਲਬ ਕੀ ਹੈ? ਬੂਟੇ ਲਾਉਣ ਨਾਲ ਆਕਸੀਜਨ ਛੱਡਦੇ ਨੇ, ਆਕਸੀਜਨ ਛੱਡਣ ਦੇ ਨਾਲ ਵਾਤਾਵਰਨ ਦੇ ਵਿੱਚ ਜਿਹੜੀ ਆਕਸੀਜਨ ਦੀ ਮਾਤਰਾ ਭਰਪੂਰ ਹੁੰਦੀ ਹੈ। ਉਹ ਕਾਰਬਨ ਡਾਈਆਕਸਾਈਡ ਕੰਜ਼ਿਊਮ ਕਰਦੇ ਨੇ। ਉਹ ਕਾਰਬਨ ਡਾਈਆਕਸਾਈਡ ਕੰਜ਼ਿਊਮ ਕਰਨ ਦਾ ਮਤਲਬ ਕੀ ਹੈ ਕਿ ਉਹਦੇ ਕਰਕੇ ਜਿਹੜੀ ਅਸ਼ੁੱਧਤਾ ਆਈ ਹੈ, ਜਿਹਦੇ ਕਰਕੇ ਪ੍ਰਦੂਸ਼ਣ ਉਹਦੇ ਚ ਆਇਆ ਸੀ, ਉਹ ਤੋਂ ਮੁਕਤੀ ਪ੍ਰਾਪਤ ਹੋਵੇਗੀ। ਇਹ ਕੁਝ ਬੂਟੇ ਅਸੀਂ ਸਪੈਸ਼ਲੀ ਕਹਿੰਦੇ ਹਾਂ ਇਹ ਜ਼ਰੂਰ ਲਵਾਓ, ਪਿੱਪਲ ਦਾ, ਨਿੰਮ ਦਾ, ਬੋਹੜ ਦਾ ਔਰ ਮੈਡੀਸਨ ਪਲਾਂਟ ਦਾ, ਸੁਹੰਜਣਾ, ਆਪਣੇ ਅਮਲਤਾਸ, ਆਪਣਾ ਗੁਲਮੋਹਰ, ਆਪਣਾ ਸੁਖਚੈਨ, ਆਪਣਾ ਆਂਵਲਾ, ਆਪਣੇ ਅਰਜੁਨ, ਇਹੋ ਜਿਹੇ ਬੂਟੇ ਅਸੀਂ ਜ਼ਿਆਦਾ ਪ੍ਰੈਫਰ ਕਰਦੇ ਹਾਂ ਲਾਉਣ ਨੂੰ, ਜਿਹੜੇ ਕਿ ਵਾਤਾਵਰਨ ਨੂੰ ਸ਼ੁੱਧ ਕਰਦੇ ਆ। ਆਪਾਂ ਫੁੱਲ ਬੂਟੇ ਨਹੀਂ ਲਾਉਂਦੇ, ਆਪਾਂ ਇਹੋ ਜਿਹੇ ਬੂਟੇ ਲਾਉਂਦੇ ਹਾਂ ਤਾਂ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਜਿਹੜੀ ਇਹਦੇ ਚ ਸ਼ੁੱਧਤਾ ਆਉਂਦੀ ਪਈ ਹੈ, ਤੁਹਾਡੇ ਸਾਹ ਦੇ ਵਿੱਚ ਅੰਦਰ ਜਾਂਦੀ ਪਈ ਹੈ, ਰੋਗ ਫੈਲਾਉਂਦੀ ਪਈ ਹੈ, ਉਹ ਤੋਂ ਜ਼ਿੰਦਗੀ ਬਚੇ ਤੁਹਾਡੀ, ਸਾਡਾ ਕੰਮ ਹੋਊਗਾ। ਤੇ ਦੂਜੀ ਗੱਲ ਹੈਗੀ ਹੈ ਪਾਣੀ ਦੀ। ਪਾਣੀ ਜ਼ਮੀਨ ਦੇ ਥੱਲੇ ਬਹੁਤ ਘਟ ਗਿਆ ਕਿਉਂਕਿ ਅਸੀਂ ਕੱਢੀ ਜਾਂਦੇ ਪਏ ਹਾਂ।
ਆਪਾਂ ਨੂੰ ਕਈਆਂ ਨੂੰ ਪਤਾ ਹੀ ਨਹੀਂਗਾ ਸਮਾਜ ਦੇ ਵਿੱਚ, ਉਹ ਸਮਝਦੇ ਕਿ ਪਾਣੀ ਜਿਹੜਾ ਧਰਤੀ ਦੇ ਵਿੱਚ ਪੈਦਾ ਹੁੰਦਾ। ਉਹ ਪਾਣੀ ਧਰਤੀ 'ਚ ਪੈਦਾ ਨਹੀਂ ਹੁੰਦਾ, ਇਹ ਥੱਲੇ ਇੱਕ ਵੱਡੀ ਟੈਂਕੀ ਲੱਗੀ ਹੈ, ਉਹ ਟੈਂਕੀ ਜੇ ਸਟੋਰ ਵੈਲ ਹੈ। ਆਪਾਂ ਦੋ ਪਰਤਾਂ ਖਾ ਚੁੱਕੇ ਹਾਂ, ਪੀ ਚੁੱਕੇ ਹਾਂ ਪਾਣੀ ਦੀਆਂ, ਤੀਸਰੀ ਪਰਤ ਚੱਲਦੀ ਪਈ ਆ, 350 ਫੁੱਟ ਤੇ ਪਾਣੀ ਪਹੁੰਚ ਚੁੱਕਾ। ਉਹ ਪਰਤ ਵੀ ਖਾਲੀ ਹੋ ਜਾਣੀ ਹੈ ਕਿਉਂਕਿ ਸਟੋਰ ਵੈਲ ਹੈ, ਟੈਂਕੀ ਹੈ। ਟੈਂਕੀ 'ਚੋਂ ਪਾਣੀ ਕੱਢੀ ਜਾਓਗੇ, ਪਾਓਗੇ ਨਹੀਂ ਤੇ ਉਹ ਖਾਲੀ ਹੋਏਗੀ ਹੋਏਗੀ। ਤਾਂ ਟੈਂਕੀ 'ਚ ਪਾਣੀ ਭਰਨ ਦਾ ਤਰੀਕਾ ਇੱਕੋ ਹੀ ਹੈ ਸਾਡੇ ਕੋਲ, ਉਹ ਵਰਸ਼ਾ ਦਾ ਪਾਣੀ ਹੈ ਜਿਹੜਾ ਰੇਨ ਵਾਟਰ ਹੈ, ਉਹਨੂੰ ਰੇਨ ਵਾਟਰ ਹਾਰਵੈਸਟਿੰਗ ਸਿਸਟਮ ਦੇ ਨਾਲ ਇਹ ਕੰਕਰੀਟ ਦੇ ਜੰਗਲਾਂ ਦੇ ਵਿੱਚ ਖੁਦਾਈ ਕਰਕੇ ਉਹਦੇ ਪਾਣੀ ਨੂੰ ਥੱਲੇ ਭੇਜਿਆ ਜਾਂਦਾ। ਉਹ ਟੈਂਕੀ ਭਰਨੀ ਚਾਹੀਦੀ ਹੈ, ਫਿਰ ਤੁਹਾਨੂੰ ਕੋਈ ਪ੍ਰੋਬਲਮ ਨਹੀਂ, ਫਿਰ ਤੁਹਾਡੇ ਬੱਚਿਆਂ ਨੂੰ ਕੋਈ ਪ੍ਰੋਬਲਮ ਨਹੀਂ, ਤੁਸੀਂ ਜ਼ਿੰਦਗੀ ਆਪਣੀ ਬਚਾ ਸਕਦੇ ਜੇ। ਔਰ ਤੀਜੀ ਗੱਲ ਜਿਹੜੀ ਹੈ solid waste management. Solid waste management ਦੇ ਵਿੱਚ ਕਚਰਾ ਪ੍ਰਬੰਧਨ ਹੈ। ਆਪਣਾ ਕਚਰਾ ਘਰ ਦਾ ਜਿਹੜਾ ਹੈ ਬਾਹਰ ਨਹੀਂ ਜਾਣਾ ਚਾਹੀਦਾ। ਘਰ ਦਾ ਕਚਰਾ ਬਾਹਰ ਨਹੀਂ ਜਾਏਗਾ, ਉਹ ਵੱਡੇ ਵੱਡੇ ਡੰਪ ਜਿਹੜੇ ਨੇ ਉਹ ਨਹੀਂ ਲੱਗਣਗੇ। ਜਿਹੜਾ ਕਿ ਇੱਕ ਸਾਡੇ ਇੱਥੇ ਜਿਹੜਾ ਲੱਗਾ ਹੈ ਭੁਲੱਥ ਦੇ ਉਹ ਕੀ ਕਹਿੰਦੇ ਆ, ਝਬਾਲ ਦੇ ਕੋਲ। ਆਪਾਂ ਉਹ ਕੰਮ ਕਰੀਏ ਕਿਉਂ ਜਿਹੜਾ ਕਿ ਹੈਗਾ ਹੀ ਨਹੀਂ ਸੀ 60-70 ਸਾਲ ਪਹਿਲਾਂ। ਮੇਰੇ ਪਿਤਾ ਜੀ ਮੈਨੂੰ ਦੱਸਦੇ ਕਿ ਦਾਦਾ ਜੀ ਕਹਿੰਦੇ ਹੁੰਦੇ ਸੀ ਕਿ ਬਈ ਸਾਡੇ ਘਰ 'ਚ ਕੂੜਾ ਨਹੀਂ ਨਿਕਲਦਾ, ਜੇ ਗੱਡੀ ਕੋਈ ਆ ਜਾਵੇ ਨਾ, ਅਸੀਂ ਕੋਈ ਕੂੜਾ ਨਹੀਂ ਦਿੰਦੇ ਸੀ। ਕਿਉਂ? ਕਿਉਂਕਿ ਸਾਡੇ ਘਰ ਦਾ ਕੂੜਾ ਸਾਨੂੰ ਸੰਭਾਲਣਾ ਆਉਂਦਾ ਸੀ ਆਪਣਾ ਹੀ। ਮੈਂ ਦੱਸ ਸਕਦਾ ਆਪਣੇ ਘਰ ਦੇ ਕੂੜੇ ਨੂੰ, ਗਿੱਲੇ ਕੂੜੇ ਤੋਂ ਬਹੁਤ ਵਧੀਆ ਚੀਜ਼ਾਂ ਬਣਦੀਆਂ। ਦੋ ਚੀਜ਼ਾਂ ਮੈਂ ਜ਼ਰੂਰ ਦੱਸਾਂਗਾ, ਇੱਕ ਖਾਦ ਬਣ ਸਕਦੀ ਹੈ, ਇੱਕ ਬਾਇਓ ਐਂਜ਼ਾਈਮ ਬਣ ਸਕਦਾ। ਆਪਾਂ ਗਿੱਲੇ ਕੂੜੇ ਨੂੰ ਕਿਸੇ ਡਰਮ ਦੇ ਵਿੱਚ ਰੱਖ ਕੇ ਉਹਦੇ 'ਚ ਆਪਾਂ ਗੋਬਰ ਦੀ ਥੋੜ੍ਹੀ ਜਿਹੀ ਖਾਦ ਪਾ ਕੇ, ਉਸ 'ਚ ਪਾਣੀ ਲਾ ਕੇ ਉਹਨੂੰ ਨਾ ਇੱਕ ਵਧੀਆ ਕੰਪੋਸਟ ਬਣਾ ਸਕਦੇ ਹਾਂ, ਖਾਦ ਦੇ ਰੂਪ ਦੇ ਵਿੱਚ ਉਹਨੂੰ ਬਦਲ ਸਕਦੇ ਹਾਂ। ਉਹ 45 ਦਿਨਾਂ ਬਾਅਦ ਖਾਦ ਬਣ ਜਾਂਦੀ ਹੈ। ਉਹ ਤੁਸੀਂ ਜਿੱਥੇ ਮਰਜ਼ੀ ਇਸਤੇਮਾਲ ਕਰੋ, ਆਪਣੇ ਬੂਟੇ ਉੱਥੇ ਵਿੱਚ ਇਸਤੇਮਾਲ ਕਰੋ। ਇੱਕ ਦੂਜਾ ਹੈਗਾ ਬਾਇਓ ਐਂਜ਼ਾਈਮ। ਬਾਇਓ ਐਂਜ਼ਾਈਮ ਦੇ ਵਿੱਚ ਕੀ ਹੈ? 300 ਗ੍ਰਾਮ ਕੂੜਾ, ਕਿਹੜਾ ਕਿਹੜਾ ਕੂੜਾ? ਗਿੱਲਾ। ਕਿਹੜਾ? ਛਿਲਕੇ, ਆਪਾਂ ਫਲਾਂ ਦੇ ਛਿਲਕੇ ਹੋਣ, ਆਪਣੇ ਸਬਜ਼ੀਆਂ ਦੇ ਛਿਲਕੇ ਹੋਣ, ਆਪਾਂ ਫੁੱਲਾਂ ਦੇ ਫੁੱਲ ਹੋਣ, ਇਹਨਾਂ ਤੋਂ ਬੜਾ ਸੋਹਣਾ ਐਂਜ਼ਾਈਮ ਬਣਾ ਸਕਦੇ ਹਾਂ। ਇਹ 300 ਗ੍ਰਾਮ ਲੈ ਲਓ, ਉਹਦੇ 'ਚ 100 ਗ੍ਰਾਮ ਗੁੜ ਪਾ ਦਿਓ, ਉਹਦੇ 'ਚ 1 ਲੀਟਰ ਪਾਣੀ ਪਾ ਦਿਓ। ਇਹ ਤਿੰਨਾਂ ਚੀਜ਼ਾਂ ਨੂੰ ਨਾ ਇੱਕ ਬੰਦ ਡੱਬੇ ਦੇ ਵਿੱਚ ਪਾ ਕੇ ਰੱਖ ਦਿਓ। ਰੋਜ਼ ਥੋੜ੍ਹਾ ਡੱਬਾ ਖੋਲੋ ਤੇ ਉਹਦੀ ਗੈਸ ਕੱਢੀ ਜਾਓ। ਖੋਲ੍ਹਣਾ ਨਹੀਂ, ਪੂਰਾ ਨਹੀਂ ਖੋਲ੍ਹਣਾ, ਆਕਸੀਜਨ ਵਿੱਚ ਨਹੀਂ ਜਾਣੀ ਚਾਹੀਦੀ। ਥੋੜ੍ਹਾ ਜਿਹਾ ਡੱਬਾ ਖੋਲੋ, ਉਹ ਸੀ ਕਰਕੇ ਆਵਾਜ਼ ਮਾਰੇਗਾ, ਗੈਸ ਨਿਕਲ ਜਾਏਗੀ, ਬੰਦ ਕਰ ਦਿਓ। ਫਿਰ ਖੋਲੋ ਅਗਲੇ ਦਿਨ, ਫਿਰ ਬੰਦ ਕਰ ਦਿਓ। ਫਿਰ ਇਹਨੂੰ ਕਰਦੇ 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 90 ਦਿਨਾਂ ਤੋਂ ਬਾਅਦ ਉਹ ਐਂਜ਼ਾਈਮ ਬਣੇਗਾ ਜਿਹੜਾ ਕਿ ਬਾਜ਼ਾਰ ਚੋਂ ਨਹੀਂ ਮਿਲ ਸਕਦਾ ਤੁਹਾਨੂੰ, ਕੈਮੀਕਲ ਤੋਂ ਫ੍ਰੀ। ਤੁਸੀਂ ਉਸ ਕੈਮੀਕਲ ਤੋਂ ਫ੍ਰੀ ਯੁਕਤ ਜਿਹੜਾ ਬਾਇਓ ਐਂਜ਼ਾਈਮ ਹੈ, ਤੁਸੀਂ ਘਰ 'ਚ ਪ੍ਰਯੋਗ ਕਰੋਗੇ, ਤੁਹਾਡੇ ਘਰ 'ਚ ਮਹਿਕ ਆਏਗੀ, ਤੁਹਾਡੇ ਘਰ 'ਚ ਕੀੜੇ ਮਕੌੜੇ ਨਹੀਂ ਰਹਿਣਗੇ, ਤੁਹਾਡੇ ਘਰ ਦੇ ਵਿੱਚ ਜਿਹੜੀ ਹੈ ਉਹ ਸਾਰਾ ਹੀ ਵਾਤਾਵਰਨ ਬਦਲ ਜਾਏਗਾ। ਤੁਹਾਨੂੰ ਇੰਨੀ ਖੂਬਸੂਰਤੀ ਆਏਗੀ ਤੁਹਾਡੀ ਜ਼ਿੰਦਗੀ ਵਿੱਚ, ਤੁਸੀਂ ਕਹੋਗੇ ਇਹ ਕੀ ਬਣਾ ਕੇ ਦਿੱਤਾ ਸਾਨੂੰ। ਬਹੁਤ ਵਧੀਆ ਚੀਜ਼ ਹੈ। ਕੱਪੜੇ ਧੋਵੋ, ਕੱਪੜੇ ਬਿਲਕੁਲ ਸਾਫ਼ ਹੋ ਜਾਂਦੇ ਆ।
ਸਰ, ਸਰਕਾਰ, ਮੇਰਾ ਲਾਸਟ ਸਵਾਲ ਹੈ, ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਕਿਹੜੇ ਕਿਹੜੇ ਉਪਰਾਲੇ ਕੀਤੇ ਜਾ ਰਹੇ ਆ ਵਾਤਾਵਰਨ ਨੂੰ ਬਚਾਉਣ ਲਈ? ਤੁਹਾਡੀ ਕਿੰਨੀ ਕੁ ਜਿਹੜੀ ਮਦਦ ਕੀਤੀ ਜਾ ਰਹੀ ਕਿ ਇਕੱਲੇ ਹੀ ਤੁਸੀਂ ਆਪਣੀ ਸੰਸਥਾ ਦੇ ਨਾਲ ਲੱਗੇ ਹੋ?
ਜੇਕਰ ਅਸੀਂ ਸਰਕਾਰ ਵੱਲ ਦੇਖਦੇ ਹਾਂ ਤੇ ਸਾਡਾ ਕੰਮ ਰੁਕ ਜਾਂਦਾ ਹੈ ਉਸੇ ਦਿਨ ਤੋਂ।
ਇਹ ਪਹਿਲਾਂ ਸੋਚ ਕੇ ਕਰਨਾ ਕੰਮ ਕਿ ਬਈ ਸਰਕਾਰਾਂ ਦਾ ਕੰਮ ਨਹੀਂ ਹੈਗਾ ਜੀ, ਇਹ ਸਮਾਜ ਦਾ ਕੰਮ ਹੈ, ਇਹ ਸਾਡੇ ਕਰਤੱਵਿਆਂ ਦੇ ਵਿੱਚ ਹੈਗਾ। ਅਸੀਂ ਆਪਣੇ ਕੰਮ ਨੂੰ ਆਪਣਾ ਕੰਮ ਸਮਝ ਕੇ ਕਰੀਏ, ਕਿਉਂਕਿ ਮੇਰੀ ਜ਼ਿੰਦਗੀ ਹੈਗੀ ਹੈ, ਮੈਂ ਜ਼ਿੰਦਗੀ ਆਪਣੀ ਗਿਰਵੀ ਨਹੀਂ ਰੱਖ ਸਕਦਾ ਸਰਕਾਰ ਦੇ ਕੋਲ। ਆਪਣੀ ਜ਼ਿੰਦਗੀ ਆਪਣੇ ਕੋਲ ਬਚਾਉਣ ਵਾਸਤੇ ਮੈਂ ਆਪਣਾ ਉਪਰਾਲਾ ਕਰਾਂ ਔਰ ਆਪਣੇ ਉਪਰਾਲੇ ਦੇ ਵਿੱਚ ਕੁਛ ਨਹੀਂਗਾ, ਬਹੁਤ ਲੰਬਾ ਚੌੜਾ ਕੰਮ ਨਹੀਂਗਾ, ਨਾ ਕੋਈ ਖਰਚਾ ਹੈਗਾ। ਅਸੀਂ ਕਈ ਕੋਈ ਖਰਚਾ ਵੀ ਲੱਗ ਜਾਵੇ, ਬਹੁਤ ਗੱਲਾਂ ਬਣ, ਪਰ ਜ਼ਿੰਦਗੀ ਕਿੰਨੀ ਕੀਮਤੀ ਹੈ, ਇੱਕ ਵੀ ਜ਼ਿੰਦਗੀ ਬਚਾਉਣ ਦੇ ਵਿੱਚ ਤੁਹਾਨੂੰ ਕੀਮਤ ਦਾ ਪਤਾ ਲੱਗ ਜਾਊਗਾ ਕਿੰਨੀ ਕੀਮਤੀ ਜ਼ਿੰਦਗੀ ਬਚਾਉਣਾ ਹੈ। ਇਸ ਕਰਕੇ ਮੈਂ ਕਹੂੰਗਾ ਸਰਕਾਰਾਂ ਵੱਲ ਨਾ ਵੇਖੋ, ਕਿਸੇ ਹੋਰ ਵੱਲ ਨਾ ਵੇਖ ਕੇ ਆਪਣੇ ਕਰਤੱਵ ਨੂੰ ਕਰਦੇ ਹੋਏ ਆਪਾਂ ਨਿਮਨ ਕੰਮ ਕਰਦੇ ਰਹੀਏ, ਨਿਯਮਤ ਆਪਣਾ ਚੱਲਦੇ ਰਹੀਏ ਇਹੋ ਜਿਹੇ ਸਮਾਜ ਦੇ ਵਿੱਚ, ਕਿਉਂਕਿ ਗੁਰੂਆਂ ਦਾ ਉਪਦੇਸ਼ ਹੈ ਸਰਬੱਤ ਦਾ ਭਲਾ। ਸਾਨੂੰ ਬਾਣੀ ਨੇ ਕਹਿੰਦੀ ਹੈ, ਤੂੰ ਮਾਨਵ ਦੂਜਿਆਂ ਦੇ ਕਲਿਆਣ ਵਾਸਤੇ ਬਣਿਆ, ਆਪਣੇ ਕਮਾਈ ਵਾਸਤੇ ਨਹੀਂ, ਆਪਣੇ ਘਰ ਦੇ ਚਲਾਉਣ ਵਾਸਤੇ ਨਹੀਂ ਬਣਿਆ, ਤੂੰ ਦੂਜਿਆਂ ਦੇ ਕਲਿਆਣ ਵਾਸਤੇ ਬਣਿਆ। ਤੇ ਤੈਨੂੰ ਸ਼ਖਸੀਅਤ ਦਿੱਤੀ ਹੈ, ਮੈਂ ਤੈਨੂੰ ਪੜ੍ਹਾਇਆ ਲਿਖਾਇਆ, ਤੂੰ ਵੱਡਾ ਕੀਤਾ ਤੈਨੂੰ, ਚੱਲ ਹੁਣ ਤੇਰਾ ਕੰਮ ਕੀ ਆ? ਸਮਾਜ ਦੇ ਵਿੱਚ ਵਿਚਰ ਤੇ ਸਮਾਜ ਦਾ ਕਲਿਆਣ ਕਰ। ਅਸੀਂ ਇਹ ਕੰਮ ਦੇ ਵਿੱਚ ਸੋਚਦੇ ਹੋਏ, ਉਹ ਬਾਣੀ ਗੁਰੂਆਂ ਦੀ ਉੱਤੇ ਉਪਦੇਸ਼ ਦੇ ਚੱਲਦੇ ਹੋਏ ਲੱਗੇ ਹੋਏ ਆ। ਐਸੇ ਤੋਂ ਕਹਿੰਦੇ ਪਏ ਆ ਕਿ ਵੀ ਸਾਰੇ ਲੱਗਣ, ਸਮਾਜ ਦੇ ਹਰ ਕੋਈ ਵਿਅਕਤੀ ਲੱਗੇ ਔਰ ਆਪਣੇ ਜੀਵਨ ਵੀ ਬਚਾਵੇ ਤੇ ਦੂਜਿਆਂ ਦੇ ਜੀਵਨ ਬਚਾਵੇ।
ਬਹੁਤ ਬਹੁਤ ਸ਼ੁਕਰੀਆ। ਦੇਖ ਸਕਦੇ ਜੀ, ਇਹ ਸਨ ਸਾਡੇ ਨਾਲ ਸਮਾਜ ਸੇਵੀ ਜਿਨ੍ਹਾਂ ਵੱਲੋਂ ਵਾਤਾਵਰਨ ਨੂੰ ਬਚਾਉਣ ਦੇ ਲਈ ਖਾਸ ਉਪਰਾਲੇ ਕੀਤੇ ਜਾ ਰਹੇ ਆ। ਪਾਣੀ ਦੀ ਗੱਲ ਕਰੀਏ, ਬੂਟਿਆਂ ਦੀ ਗੱਲ ਕਰੀਏ ਜਾਂ ਫਿਰ ਹੋਰ ਚੀਜ਼ਾਂ ਦੀ ਗੱਲ ਕਰੀਏ, ਵਾਤਾਵਰਨ ਨੂੰ ਬਚਾਉਣ ਲਈ ਖਾਸ ਜਿਹੜੇ ਉਪਰਾਲੇ ਇਹਨਾਂ ਵੱਲੋਂ ਲਗਾਤਾਰ ਹੀ ਕੀਤੇ ਜਾ ਰਹੇ ਨੇ। ਕੈਮਰਾ ਪਰਸਨ ਦੇ ਨਾਲ ਵਿਸ਼ਾਲ ਮਿਸ਼ਰਾ, Hot News India, ਅੰਮ੍ਰਿਤਸਰ।